Welcome back to my new vlog. ਅੱਜ ਆਏ ਹੋਏ ਹਾਂ ਅੱਧੀ ਦਿਹਾੜੀ ਤੇ। ਕੱਲ੍ਹ ਵੀ ਆਏ ਸੀ ਤੇ ਅੱਜ ਦੂਜਾ ਦਿਨ, ਨਾਲੇ ਆਖਰੀ। ਤੇ ਕੱਲ੍ਹ ਆਹ ਵਿਚਾਲੇ ਵਾਲਾ ਕਿਆਰਾ ਜਿਹਾ ਕੱਢਿਆ ਸੀ, ਬਹੁਤ ਜ਼ਿਆਦਾ ਘਾਹ ਸੀ ਇਹਦੇ 'ਚ। ਆਹ ਉੱਪਰ ਆਹ ਘਾਹ ਦੀਆਂ ਢੇਰੀਆਂ ਵੀ ਲਾਈਆਂ ਪਈਆਂ ਵਾ। ਤੇ ਇਹ ਕੱਲ੍ਹ ਕੱਢਿਆ, ਬਸ ਇੰਨਾ ਹੀ ਕੱਢਿਆ ਗਿਆ, ਘੱਟੋ ਘੱਟ 1.5-2 ਕਨਾਲਾਂ ਦਾ ਥਾਂ ਹੋਊਗਾ। 5 ਕੁ ਘੰਟੇ ਅਸੀਂ ਲਾਏ ਸੀ ਤੇ ਗਰਮੀ ਬਹੁਤ ਪਈ। ਫਿਰ ਜਾਮਣਾਂ ਜੁਮਣਾਂ ਵੀ ਖਾਧੀਆਂ। ਤੇ ਆਹ ਕੋਠਾ ਖੜ੍ਹਾ ਤੇ ਇੱਧਰ ਜਾਮਣਾਂ ਹੁਣ ਥੱਲੋਂ ਹੀ ਚੁਗੀਆਂ, ਵੇਖ ਲਓ, ਕਾਫੀ ਪਈਆਂ ਉੱਥੇ ਡਿੱਗੀਆਂ ਹੋਈਆਂ। ਤੇ ਅੱਜ ਕੱਢਦੇ ਪਏ ਆਂ ਆਹ ਖੱਤਾ, ਆਹ ਖੱਤਾ ਕੱਢਦੇ ਪਏ ਆਂ ਅੱਜ। ਆਹ ਖੰਭਿਆਂ ਤੋਂ ਉਰੇ ਤੱਕ ਆ ਗਏ ਆਂ ਤੇ ਪਰੋਂ ਜਿਹੜਾ ਸੀ ਆਹ ਮਾੜਾ ਜਿਹਾ ਰਹਿ ਗਿਆ। ਫਿਰ ਵੱਟਾਂ ਵੁੱਟਾਂ ਬਣਾ ਕੇ ਤੇ ਜੇ ਟਾਈਮ ਬਚ ਗਿਆ ਫਿਰ ਇੱਧਰਲਾ ਘਾਹ ਘੂਹ ਜਿਹੜਾ ਵੱਟਾਂ ਤੇ ਪਿਆ ਚੱਕ ਕੇ ਤੇ ਬਸ ਛੁੱਟੀ, ਇੱਧਰੋਂ ਨਿਬੜ ਜੂਗਾ। ਫਿਰ ਕਰਾਂਗੇ ਰੈਸਟ 2-4 ਦਿਨ ਦੀ। ਗਰਮੀ ਕੱਲ੍ਹ ਇੰਨੀ ਜ਼ਿਆਦਾ ਸੀ ਨਾ, ਬਹੁਤ ਜ਼ਿਆਦਾ, ਐਂ ਡਿੱਗਣ ਵਾਂਗੂ ਹੋ ਗਿਆ ਸਰੀਰ ਨਾ, ਸਾਥ ਨਹੀਂ ਦਿੰਦਾ ਸੀ ਤੇ ਸਿਰ ਘੁੰਮਣ ਲੱਗ ਗਿਆ, ਬਹੁਤ ਔਖਾ। ਤੇ ਚਲੀਏ, ਬਾਕੀ ਠੇਕੇਦਾਰ ਗਿਆ ਰੋਟੀ ਲੈਣ। ਠੇਕੇਦਾਰ ਜਿਹੜਾ ਸਾਡਾ ਸੀ ਉਹਦਾ ਹੀ ਇਹ ਝੋਨਾ, ਉਹਦੇ ਚੋਂ ਘਾਹ ਕੱਢਦੇ ਪਏ ਆ। ਤੇ ਬਾਕੀ ਰੋਟੀ ਰੂਟੀ ਲਿਆਉਂਦਾ, ਫਿਰ ਖਾ ਕੇ ਤੇ ਲੱਗਦੇ ਆ ਕੰਮ ਨਿਬੇੜਦੇ ਆ। ਇੱਕ ਦਾਤਰੀ ਪਈ ਆ, ਇੱਕ ਅੱਧੀ ਹੋਰ ਲਿਆਉਣੀ ਪਊਗੀ। ਭਿੰਡੀਆਂ ਭੁੰਡੀਆਂ ਤੋੜ ਕੇ ਰੱਖੀਆਂ ਪਈਆਂ ਕਿਉਂਕਿ ਸਬਜ਼ੀਆਂ ਸੁਬਜ਼ੀਆਂ ਲੱਗੀਆਂ ਹੋਈਆਂ ਹੋਵੇ। ਉਹ ਮਿਰਚਾਂ ਹਰੀਆਂ, ਕੱਦੂ ਵਗੈਰਾ, ਤੋਰੀਆਂ ਸਾਰਾ। ਤੇ ਰੱਖੀਏ ਮੋਬਾਈਲ ਤੇ ਆਪਾਂ ਕਰੀਏ ਪਹਿਲਾਂ ਕੰਮ ਨਿਬੇੜੀਏ, ਫਿਰ ਅੱਗੇ ਕੰਟੀਨਿਊ ਵਲੌਗ ਕਰਦੇ ਹਾਂ ਜਾਰੀ, ਠੀਕ ਹੈ। ਲੈ ਵੀ ਝੋਨੇ ਚੋਂ ਘਾਹ ਪੱਟ ਕੇ ਅੱਧੀ ਅੱਧੀ ਦਿਹਾੜੀ ਲਾ ਕੇ ਤੇ ਹੁਣ ਨਹਾ ਨੂਹ ਕੇ ਤੇ ਕਰੀਏ ਰੈਸਟ। ਤੇ ਕਿਤੇ ਬੱਦਲ ਜਿਹਾ ਬਣ ਜਾਂਦਾ, ਉੱਤੇ ਆ ਜਾਂਦਾ, ਕਿਤੇ ਫੇਰ ਧੁੱਪ। ਜਿੰਨਾ ਟਾਈਮ ਹਵਾ ਹੀ ਨਹੀਂ ਨਾ ਵਗਾਉਂਦਾ, ਓਨਾ ਟਾਈਮ ਨਹੀਂ ਸਹੀ ਹੁੰਦਾ। ਗੁੰਮ ਮਾਰ ਕੇ ਰੱਖਦਾ ਪੂਰਾ, ਹਵਾ ਚੱਲਦੀ ਰਹੇ ਤਾਂ ਵਧੀਆ। ਬਹੁਤ ਔਖਾ ਵਾ ਕੰਮ ਝੋਨਾ ਲਾਉਣ ਵਾਲੇ, ਜਿਹੜੇ ਦਿਹਾੜੀਆਂ ਦੂੜੀਆਂ ਅੱਧੀਆਂ ਲਾਉਂਦੇ ਜਾਂ ਜੋ ਜਿਵੇਂ ਵੀ ਆ, ਬਾਹਲਾ ਔਖਾ ਕੰਮ ਆ। ਮੈਂ ਆਪ ਹੁਣ ਨਹਾ ਨੂਹ ਕੇ ਕੱਪੜੇ ਬਦਲ ਕੇ ਤੇ ਰੈਸਟ ਕਰਨ ਲੱਗ ਗਿਆ। ਤੇ ਬਾਕੀ ਆਉਣ ਵਾਲੇ ਆ ਜਵਾਕ, 2 ਕੁ ਵਜੇ ਆਉਣਗੇ, 1:30 ਕੁ ਵਜੇ ਦਾ ਟਾਈਮ ਹੋ ਚੁੱਕਿਆ। ਹਾਂ, 1:30, ਹਾਂ, 1:30 ਦਾ, 2:15 ਵਜੇ ਤੱਕ ਆ ਜਾਂਦੇ ਹੁੰਦੇ ਆ। ਚਲੋ।
ਲਓ ਜੀ, ਕੋਈ ਰੈਸਟ ਰੁਸਟ ਨਹੀਂ ਹੋਈ, ਗਰਮੀ ਬਹੁਤ ਜ਼ਿਆਦਾ ਪੈਂਦੀ ਰਹੀ। ਮੈਂ ਇੱਕ ਵਾਰੀ ਹੋਰ ਨਹਾ ਨੂਹ ਕੇ ਆਇਆ। ਹੁਣ ਫਿਰ ਬੱਦਲ ਬੁੱਦਲ ਤਾਂ ਬਣੇ ਪਏ ਆ ਤੇ ਟਾਈਮ ਵੀ ਹੋ ਗਿਆ ਵਾ, 3 ਵੱਜ ਚੁੱਕੇ ਆ। ਤੇ ਚਾਹ ਚੂਹ ਬਣਦੀ ਪਈ ਆ, ਮੈਂ ਕਿਹਾ ਚਾਹ ਤਾਂ ਬਣਾ ਕੇ ਪੀਏ, ਗਰਮੀ ਤਾਂ ਐਂ ਹੀ ਰਹਿਣੀ। ਆਹ ਦੇਖੋ, ਦੁੱਧ ਦੁੱਧ ਪਾ ਦਿੱਤਾ ਤੇ ਹਵਾ ਚੱਲਦੀ ਹੈ ਬਹੁਤ ਵਧੀਆ ਘੈਂਟ। ਇਹਨੂੰ ਕੱਢਦੇ ਆਂ, ਇਹਦਾ ਮੂੰਹ ਕਰਦੇ ਆਂ ਬਾਹਰ ਨੂੰ, ਇੱਥੇ ਬਹਿਨੇ ਆਂ। ਅੰਦਰ ਤਾਂ ਕੋਈ ਹਵਾ ਨਹੀਂ, ਬੜੀ ਗਰਮੀ। ਮੈਂ ਤਾਂ ਨਾ ਇੱਕ ਦੋ ਤਿੰਨ ਬਾਲਟੀਆਂ ਲਿਆ ਕੇ ਨਾ ਠੰਡੇ ਠੰਡੇ ਪਾਣੀ ਦੀਆਂ ਉੱਥੇ ਚਲੇ ਤੋਂ, ਤੇ ਇਹਨਾਂ ਦੇ ਵੀ ਉੱਤੇ ਪਾਇਆ। ਹਵਾ ਤਾਂ ਬਹੁਤ ਵਧੀਆ ਲੱਗਦੀ ਪਈ ਇੱਥੇ ਹੁਣ ਤਾਂ, ਤੇ ਮੈਂ ਇਹਨਾਂ ਉੱਤੇ ਵੀ ਪਾ ਤਾ ਕਿ ਚੱਲ ਠੰਡੀਆਂ ਹੋਣਗੀਆਂ, ਘਰ ਕੀ ਜਾਂਦੀਆਂ ਬਸ ਇੱਦਾਂ ਹੀ। ਹੁਣ ਤਾਂ ਹਵਾ ਲੱਗੀ ਜਾਂਦੀ ਆ, ਆਹ ਕੱਪੜਾ ਉੱਡਦਾ ਨਾ, ਉੱਥੇ ਵੀ ਖੜ੍ਹ ਕੇ ਵੇਖਿਆ ਮੈਂ, ਹਵਾ ਬਹੁਤ ਵਧੀਆ ਲੱਗਦੀ ਪਈ ਹੁਣ ਤਾਂ। ਪਰ ਉੱਦਾਂ ਮੰਦਾ ਗਰਮੀ 'ਚ ਕਰੂਗਾ ਸ਼ਾਇਦ ਸ਼ਾਮ ਤੱਕ ਜਾਂ ਸਵੇਰ ਨੂੰ ਮੀਂਹ ਆਊਗਾ ਪਰ ਜ਼ਰੂਰ। ਪਰ ਚਾਹ ਵੇਖ ਲਈਏ, ਵਿੱਚ ਖੰਡ ਖੁੰਡ ਚੈੱਕ ਕਰ ਲਈਏ, ਉਬਲਣ ਨੂੰ ਤਿਆਰ ਹੋ ਗਈ। ਲਓ ਜੀ, ਸ਼ਾਮ ਦੇ 7 ਵੱਜ ਚੁੱਕੇ ਆ ਤੇ ਉਸ ਤੋਂ ਬਾਅਦ ਮੌਸਮ ਹੋ ਗਿਆ ਸੀ ਥੋੜ੍ਹਾ, ਮਤਲਬ ਹਵਾ ਹੁਵਾ ਚੱਲਦੀ ਰਹੀ ਤੇ ਬੱਦਲ ਜਿਹੇ ਹੋ ਗਏ ਤੇ ਠੰਡਾ ਠੰਡਾ ਮੌਸਮ ਹੋ ਗਿਆ। ਤੇ ਮੈਂ ਲਾ ਤਾ ਧੂਣਾ ਮੱਝਾਂ ਨੂੰ ਮੱਛਰ ਮੁੱਛਰ ਕਰਕੇ। ਤੇ ਵੈਸੇ ਤਾਂ ਬੱਬੂ ਨੇ ਕੱਲ੍ਹ ਬਲਬ ਵੀ ਲਾ ਤਾ ਆਵੇ ਮੱਛਰਾਂ ਵਾਲਾ। ਤੇ ਆਪਣੇ ਸਬਜ਼ੀ ਰੋਟੀ ਦੀ ਤਿਆਰੀ ਹੁੰਦੀ ਪਈ ਹੈ। ਇੱਧਰ ਬਣੀ ਜਾਂਦੇ ਆ ਪਹਿਲਾਂ ਚੌਲ ਤੇ ਅੱਜ ਬਣਨਗੇ ਕੜ੍ਹੀ ਚੌਲ। ਤੇ ਬਾਕੀ ਤੁਹਾਨੂੰ ਦਿਖਾ ਦਿੰਦੇ ਆ, ਆਵੇ ਜਿਹੜਾ ਕੱਟਿਆ ਜਾ ਰਿਹਾ ਲਸਣ, ਆਲੂ, ਪਿਆਜ਼। ਤੇ ਮੈਂ ਬੇਸਣ ਲੈ ਆਇਆ ਸੀ। ਤੇ ਬਣੂਗੀ ਕੜ੍ਹੀ ਚੌਲ। ਮੈਂ ਥੋੜ੍ਹੀ ਜਿਹੀ ਹੋਰ ਇਹਨੂੰ ਅੱਗ ਚੰਗੀ ਤਰ੍ਹਾਂ ਬਾਲ ਕੇ ਰੱਖ ਦਿੰਦਾ। ਤੇ ਮੱਛਰ ਮੁੱਛਰ ਜਿਹਾ ਇੱਕ ਵਾਰੀ ਜਿਹੜਾ ਹੁੰਦਾ ਨਾ ਨੇੜੇ, ਉਹ ਉੱਡ ਉੱਡ ਜਾਂਦਾ ਹੁੰਦਾ, ਫਿਰ ਛੇਤੀ ਨਹੀਂ ਆਉਂਦਾ ਹੁੰਦਾ, ਡਰ ਜਾਂਦਾ ਵੀ ਆਹ ਚੀਜ਼ ਪਊਗੀ, ਤਾਂ ਕਰਕੇ। ਰਾਹਤ ਥੋੜ੍ਹੀ ਜਿਹੀ ਮਿਲੀ ਹੈ ਗਰਮੀ ਦੀ ਅੱਜ। ਮੀਂਹ ਮੂੰਹ ਆਉਣਾ ਚਾਹੀਦਾ ਵੈਸੇ, ਮੀਂਹ ਇੱਕ ਪੈ ਜਾਣਾ ਫਿਰ ਨਜ਼ਾਰਾ ਆ ਜਾਊਗਾ।